ਤੇ ਅਸੀਂ ਵੱਧ ਚੜ੍ਹ ਕੇ ਉਹਦਾ ਸਹਿਯੋਗ ਦੇਈਦਾ ਤੇ ਉਹਨਾਂ ਨੂੰ ਇਨਸਾਫ ਦਿਵਾਈਦਾ ਵਾ। ਅੱਜ ਸਾਡੇ ਕੋਲ ਭੈਣ ਜਿਹੜੀ ਪਹੁੰਚੀ ਕੁਲਵਿੰਦਰ ਕੌਰ ਰਾਜੂ ਬੇਲੇ ਤੋਂ, ਅਸੀਂ ਇਹਨੂੰ ਵਿਸ਼ਵਾਸ ਦਿਵਾਉਂਦੇ ਹਾਂ ਜਥੇਬੰਦੀ ਵੱਲੋਂ, ਪੂਰੀ ਵੱਲੋਂ, ਕਿ ਅਸੀਂ ਇਹਨਾਂ ਦੇ ਪਰਿਵਾਰ ਦੀ ਔਰ ਇਹਨਾਂ ਦੀ ਜੋ ਵੀ ਪਤਾ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਔਰ ਪੁਲਿਸ ਪ੍ਰਸ਼ਾਸਨ ਤੇ ਅਸੀਂ ਮਾਣ ਕਰਦੇ ਹਾਂ, ਕਿਉਂਕਿ ਸਾਡੇ ਦੇਸ਼ ਦਾ ਔਰ ਸਾਡੇ ਪੰਜਾਬ ਦਾ ਮੁੱਖ ਮੰਤਰੀ, ਅਸੀਂ ਉਹਦੇ ਤੇ ਮਾਣ ਕਰਦੇ ਹਾਂ, ਕਿਉਂਕਿ ਜਿਹੜਾ ਸਾਡਾ ਪ੍ਰਸ਼ਾਸਨ ਆ ਉਹ ਬਹੁਤ ਹੀ ਇਮਾਨਦਾਰ ਆ। SSP ਸਾਹਿਬ ਸਾਡੇ ਗੁਰਦਾਸਪੁਰ ਵਾਲੇ, DSP ਸਾਹਿਬ, ਅਸੀਂ ਉਹਨਾਂ ਤੇ ਬਹੁਤ ਮਾਣ ਜਤਾਉਂਦੇ ਹਾਂ, ਕਿਉਂਕਿ ਉਹ ਕਿਸੇ ਵੀ ਭਾਵੇਂ ਜਾਤੀ ਨਾਲ ਸੰਬੰਧਿਤ ਹੋਵੇ, ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਹ ਹੱਕ ਤੇ ਸੱਚ ਦੀ ਗੱਲ ਕਰਦੇ ਨੇ। ਅਸੀਂ ਕੱਲ੍ਹ ਉਹਨਾਂ ਨੂੰ ਆਪਣੀ ਜਥੇਬੰਦੀ ਦੇ ਨਾਲ ਲੈ ਕੇ ਭੈਣ ਨੂੰ ਮਿਲਾਂਗੇ ਔਰ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਪੂਰੇ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਮਾਣ ਹੈ ਪ੍ਰਸ਼ਾਸਨ ਤੇ, ਤੇ ਇਹਨਾਂ ਨੂੰ ਇਹਨਾਂ ਦਾ ਇਨਸਾਫ ਦਿਵਾਇਆ ਜਾਵੇਗਾ ਔਰ ਇਹਨਾਂ ਨੂੰ ਇਹਨਾਂ ਦੇ ਘਰ ਵਿੱਚ ਸੇਫ ਤੌਰ ਤੇ ਭੇਜਿਆ ਜਾਵੇਗਾ। ਔਰ ਜੇ ਰਹੀ ਗੱਲ ਧਰਮਾਂ ਦੀ, ਤੇ ਧਰਮਾਂ ਸਾਰਿਆਂ ਦੇ ਹੀ ਸਤਿਕਾਰ ਕਰਦੇ ਹਾਂ। ਜੇਕਰ ਇਹ ਆਪਣੀ ਇੱਛਾ ਦੇ ਨਾਲ ਆਪਣੇ ਕਿਸੇ ਵੀ ਧਰਮ ਜਾਂ ਕਿਸੇ ਵੀ ਚਰਚ ਦੇ ਵਿੱਚ ਇਹ ਜਾਣਾ ਚਾਹੁੰਦੇ ਨੇ, ਭਾਵੇਂ ਇਹ ਖਾਂਬਰੇ ਜਾਣ, ਭਾਵੇਂ ਕਿਸੇ ਵੀ ਚਰਚ ਦੇ ਨਾਲ ਇਹ ਸੰਬੰਧਿਤ ਨੇ, ਅਸੀਂ ਇਸ ਭੈਣ ਦਾ ਸਹਿਯੋਗ ਦੇਵਾਂਗੇ, ਕਿਉਂਕਿ ਸਾਡੇ ਸੰਵਿਧਾਨ ਦੇ ਅਨੁਸਾਰ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਧਰਮ ਨੂੰ ਮੰਨਣ ਦੀ ਆਗਿਆ ਦਿੱਤੀ ਗਈ ਆ ਔਰ ਉਹ ਕੋਈ ਵੀ ਨਹੀਂ ਇਹਨੂੰ ਭੰਗ ਕਰ ਸਕਦਾ। ਅਸੀਂ ਪੂਰੇ ਜਥੇਬੰਦੀ ਵੱਲੋਂ ਅਸੀਂ ਇੱਕ ਨਾਅਰਾ ਬੋਲਾਂਗੇ ਸਾਰਾ ਫਤਿਹ ਦਾ, ਸਾਰੇ ਸਹਿਯੋਗ ਦੇਣਾ। ਹਾਲੇਲੂਇਆ! ਹੁਣ ਮੈਂ ਆਪਣੇ ਜਿੰਨੇ ਵੀ ਜਥੇਬੰਦੀਆਂ ਵਾ, ਉਹਨਾਂ ਨੂੰ ਵੀ ਮੈਸੇਜ ਦੇਣਾ ਵਾ ਕਿ ਜਦੋਂ ਆਪਾਂ ਕਿਸੇ ਵੀ ਕਾਲ ਦੇਵਾਂਗੇ, ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਪਾਂ ਇਕੱਠੇ ਹੋਣਾ ਵਾ ਔਰ ਇਹ ਭੈਣ ਦੇ ਨਾਲ ਆਪਾਂ ਸਹਿਯੋਗ ਦੇਣਾ ਵਾ। ਜਿਵੇਂ ਬੀਤੇ ਵੇਲੇ ਤੋਂ ਭੈਣ ਜੀਵਨ ਜੋਤੀ ਦੇ ਨਾਲ ਦਿੱਤਾ, ਮਮਤਾ ਦੇ ਨਾਲ ਸਹਿਯੋਗ ਦਿੱਤਾ, ਐਵੇਂ ਹੀ ਇਹ ਭੈਣ ਦੇ ਨਾਲ ਹੀ ਸਹਿਯੋਗ ਦੇਣਾ ਵਾ। ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਨਿਸ਼ਾਨ ਸਿੰਘ ਗਿੱਲ, ਮੈਂ ਸੁਰੱਖਿਆ ਸੈਨਾ ਦਾ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਜੋ ਵੀ ਕੁਲਵਿੰਦਰ ਕੌਰ ਭੈਣ ਦੇ ਨਾਲ ਧੱਕਾ ਹੋ ਰਿਹਾ ਵਾ, ਸਾਡਾ ਵਾਲਮੀਕੀ ਭਾਈਚਾਰਾ ਵੀ ਇਹਨਾਂ ਦੇ ਨਾਲ ਚਟਾਨ ਵਾਂਗੂ ਖੜਾ ਰਹੇਗਾ। ਬਾਕੀ ਜਿੱਥੇ ਵੀ ਸਾਡੀ ਭੈਣ ਨੂੰ ਜ਼ਰੂਰਤ ਹੋਵੇ ਸਾਡੀ, ਸਾਨੂੰ ਅੱਧੀ ਰਾਤ ਵੀ ਫੋਨ ਕਰੇਗੀ ਤੇ ਅਸੀਂ ਇਹਨਾਂ ਦੇ ਕੋਲ ਜਾਵਾਂਗੇ। ਬਸ ਜੀ, ਬਾਕੀ ਰੋਬਨ ਭਾਈ ਉਹਨਾਂ ਨੇ ਦੱਸ ਹੀ ਦਿੱਤਾ ਵਾ। ਅਸੀਂ ਇੰਨਾ ਹੀ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ।